ਹਾਂਜੀ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਜੈ ਮਾਂ ਚਿੰਤਪੁਰਨੀ ਜੀ। ਅੱਜ ਆ ਆਪਣਾ ਦੂਸਰਾ ਵਲੋਗ। ਕੱਲ੍ਹ ਵਾਲਾ ਵਲੋਗ ਤੁਸੀਂ ਸਾਰਿਆਂ ਨੇ ਦੇਖ ਹੀ ਲਿਆ ਹੋਣਾ। ਤੇ ਅੱਜ ਅਸੀਂ ਜਾ ਰਹੇ ਹਾਂ ਚਿੰਤਪੁਰਨੀ ਮਈਆ ਦੇ ਦਰਬਾਰ ਦੇ ਉੱਤੇ। ਤੇ ਮੇਰਾ ਮੰਨਣਾ ਹੈ ਕਿ ਚਿੰਤਪੁਰਨੀ ਜਾਣ ਲਈ ਪੈਸਿਆਂ ਦੀ ਨਹੀਂ, ਮਹਾਰਾਣੀ ਦੇ ਬੁਲਾਵੇ ਦੀ ਲੋੜ ਪੈਂਦੀ ਹੈ। ਆਓ ਚੱਲੀਏ, ਕਰੀਏ ਮਹਾਰਾਣੀ ਦੇ ਦਰਸ਼ਨ। ਜੈ ਮਾਤਾ ਦੀ, ਜੈ ਮਾਤਾ ਦੀ। ਤੇ ਆਪਣੇ ਨਾਲ ਕੌਣ ਕੌਣ ਜਾ ਰਿਹਾ, ਤੁਹਾਨੂੰ ਮੈਂ ਦਿਖਾਣਾ। ਸ਼ੁਭਮ ਭਾਈ ਜਾ ਰਹੇ ਨੇ।
ਜੈ ਮਾਤਾ ਦੀ।
ਜੈ ਮਾਂ ਚਿੰਤਪੁਰਨੀ ਜੀ। ਅੱਬੀ ਭਾਈ।
ਜੈ ਮਾਤਾ ਦੀ।
ਜੈ ਮਾਂ ਚਿੰਤਪੁਰਨੀ ਜੀ। ਕ੍ਰਿਸ਼ਨਾ ਭਾਈ, ਜੈ ਮਾਂ ਚਿੰਤਪੁਰਨੀ ਜੀ। ਤੇ ਮਿੱਤਰੋ, ਅਸੀਂ ਹੁਸ਼ਿਆਰਪੁਰ ਰੋਡ ਦੇ ਉੱਤੇ ਆ ਹਲੇ। ਤੇ ਮਤਲਬ ਐਸਟੀਮੇਟਲੀ ਆਈਡੀਆ ਆਪਣਾ, ਅਸੀਂ 4:30 ਹੋਏ ਨੇ ਹਲੇ। ਮਤਲਬ ਮੋਟਾ ਮੋਟੀ ਆਪਾਂ 5:30, 6 ਵਜੇ ਦੇ ਵਿੱਚ ਵਿੱਚ ਅਸੀਂ ਮਤਲਬ ਚਿੰਤਪੁਰਨੀ ਭਵਨ ਦੇ ਉੱਤੇ ਹੋਵਾਂਗੇ, ਦਰਬਾਰ ਤੇ। ਤੇ ਜੁੜੇ ਰਹੋ ਸਾਰੇ, ਤੁਹਾਨੂੰ ਅੱਗੇ ਅੱਗੇ ਦਿਖਾਉਂਦੇ ਆ ਅਸੀਂ ਕਿੱਥੇ। ਬਾਕੀ ਉੱਥੇ ਰਸ਼ ਦੇਖਦੇ ਆ, ਅੱਜ ਸੰਡੇ ਵੀ ਹੈ ਨਾਲੇ, ਤਾਂ ਉੱਥੇ ਤੁਹਾਨੂੰ ਪਤਾ ਹੀ ਹੈ ਚਿੰਤਪੁਰਨੀ ਭਵਨ ਨਾਲ ਸਭ ਦੀ ਆਸਥਾ ਵੀ ਬਹੁਤ ਜੁੜੀ ਹੁੰਦੀ ਹੈ। ਆਪਣੇ ਲੁਧਿਆਣੇ ਵਾਲੇ, ਆਪਣੇ ਪੰਜਾਬ ਵਾਲੇ ਤੇ ਜੇ ਕੋਈ ਮਾੜੀ ਜਿਹੀ ਵੀ ਗੱਲ ਹੁੰਦੀ ਹੈ ਤਾਂ ਚੱਲ ਚਿੰਤਪੁਰਨੀ। ਦੇਖਦੇ ਆ ਜਾ ਕੇ ਕਿੰਨਾ ਕੁ ਰਸ਼ ਹੁੰਦਾ ਉੱਥੇ, ਤੇ ਤੁਹਾਨੂੰ ਵੀ ਕਰਾਉਂਦੇ ਆ ਨਾਲ ਦਰਸ਼ਨ ਮਹਾਰਾਣੀ ਦੇ। ਜੈ ਮਾਤਾ ਦੀ। ਰਸ਼ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਹੁਸ਼ਿਆਰਪੁਰ ਚੌਂਕ ਹੈ ਨਾ ਸ਼ੁਭਮ ਹਲੇ?
ਹਾਂਜੀ, ਹਾਂਜੀ, ਹਾਂਜੀ।
ਇਹ ਹੁਸ਼ਿਆਰਪੁਰ ਚੌਂਕ ਹੀ ਆ ਹਲੇ। ਦੇਖ ਲਓ, ਇੱਥੇ ਵੀ ਗੱਡੀਆਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਹੁਸ਼ਿਆਰਪੁਰ ਚੌਂਕ।
ਸਾਹਮਣੇ ਵਾਲੇ ਪਾਸੇ ਵੀ ਦੇਖੋ।
ਸਾਹਮਣੇ ਵਾਲੇ ਪਾਸੇ ਲੋਕਾਂ ਦੀ, ਮਤਲਬ ਉਧਰੋਂ ਦੀ ਜਿਹੜੇ ਚਿੰਤਪੁਰਨੀ ਭਵਨ ਤੋਂ ਆ ਰਹੇ ਨੇ, ਉਹਨਾਂ ਦੀ ਵੀ ਲਾਈਨ ਬਹੁਤ ਲੰਬੀ ਹੈ। ਤੇ ਜਿਹੜੇ ਜਾ ਰਹੇ ਨੇ ਉਹਨਾਂ ਨੇ ਤਾਂ ਚਲੋ ਮਹਾਰਾਣੀ ਦੀ ਕਿਰਪਾ ਨਾਲ ਲੰਬੀ ਲਾਈਨ ਹੀ ਹੈ। ਅਸੀਂ ਇੱਧਰੋਂ ਦੀ ਜਾ ਰਹੇ ਹਾਂ। ਇੱਧਰੋਂ ਇੱਕ ਇਹ ਰਾਹ ਜਾਂਦਾ ਸਿੱਧਾ ਚਿੰਤਪੁਰਨੀ ਭਵਨ ਨੂੰ, ਮੰਦਿਰ ਨੂੰ। ਤੇ ਇਹ ਇੱਧਰੋਂ ਜੇ ਮਤਲਬ ਸ਼ਹਿਰ ਦੇ ਵਿੱਚ ਜੇ ਰਸ਼ ਹੋਵੇ ਤੇ ਲੋਕੀ ਇੱਧਰੋਂ ਦੀ ਜਾਂਦੇ ਨੇ, ਉਹਨਾਂ ਨੂੰ ਪਤਾ ਰਾਹ ਦਾ। ਤੇ ਅਸੀਂ ਵੀ ਇੱਧਰੋਂ ਦੀ ਜਾਵਾਂਗੇ। ਆਹ ਦੇਖ ਸਕਦੇ ਹੋ ਤੁਸੀਂ ਲਾਈਨ। ਇਹ ਲੋਕੀ ਉਹ ਨੇ ਜਿਹੜੇ ਮਤਲਬ ਉੱਧਰੋਂ ਦੀ ਹੁਸ਼ਿਆਰਪੁਰ ਸ਼ਹਿਰ ਚੋਂ ਨਹੀਂ ਆਏ, ਇਹਨਾਂ ਨੂੰ ਰਾਹ ਦਾ ਪਤਾ, ਜਿਹੜੇ ਚਿੰਤਪੁਰਨੀ ਭਵਨ ਤੋਂ ਆ ਰਹੇ ਨੇ, ਇੱਧਰੋਂ ਬਾਹਰੋਂ ਬਾਹਰ ਆ ਰਹੇ ਨੇ। ਤੁਸੀਂ ਉਹੀ ਰੋਡ ਜਿਹੜੀ ਆਪਾਂ ਰੋਡ ਹੁਸ਼ਿਆਰਪੁਰ ਚੌਂਕ ਵਾਲੀ ਰੋਡ ਆਪਾਂ ਇੱਧਰ ਨੂੰ ਟਰਨ ਹੋਏ ਸੀ ਨਾ, ਤੇ ਅੱਗੇ ਜਾ ਕੇ ਇੱਥੇ ਆ ਜਾਂਦੀ ਹੈ। ਤਾਂ ਆਹ ਮਤਲਬ ਮਾਰਕੀਟ ਹੈ ਸਾਰੀ ਸ਼ਹਿਰ ਦੀ। ਤੇ ਇੱਧਰੋਂ ਦੀ ਤੁਸੀਂ ਆਹ ਆਪਣੇ ਇੱਧਰ ਵਾਲੇ ਆਹ ਸਟੀਅਰਿੰਗ ਵਾਲੇ ਹੱਥ ਨੂੰ ਹੋ ਜਾਣਾ। ਇਹ ਸਿੱਧੀ ਚੌਹਾਲ ਜਾਂਦੀ ਹੈ ਸੜਕ ਇਹ ਵੀ।
ਸਿੱਧਾ ਜਾ ਕੇ ਬੱਸ ਸਟੈਂਡ।
ਤੇ ਮਿੱਤਰੋ, ਆਪਣਾ ਉਹ ਰੋਡ ਦੇ ਉੱਤੋਂ ਸਿੱਧਾ ਜਾ ਕੇ ਬੱਸ ਸਟੈਂਡ ਆ ਗਿਆ ਇੱਧਰ ਸਿੱਧਾ। ਤੇ ਇਹ ਰਾਹ ਸਿੱਧਾ ਜਾਣਾ ਉੱਥੇ
ਹੁਸ਼ਿਆਰਪੁਰ ਚੌਂਕ ਤੋਂ।
ਹੁਸ਼ਿਆਰਪੁਰ ਚੌਂਕ ਤੋਂ ਉੱਥੇ ਮਤਲਬ ਉਹੀ ਰੋਡ ਤੇ ਆ ਗਏ ਆਪਾਂ, ਸ਼ਹਿਰ ਕੱਟਿਆ ਗਿਆ ਬਸ। ਮਾਤਾ ਚਿੰਤਪੁਰਨੀ ਜੀ, ਉਹ ਦੇਖੋ।
ਜਿਹੜਾ ਇਹਨਾਂ ਦੀ ਬੱਸ ਹੈਗੀ ਨਾ ਔਰਬਿਟ ਵਾਲੀ।
ਸੋ ਮਿੱਤਰੋ, ਸਫ਼ਰ ਤੇ ਚੱਲਦੇ ਹੀ ਰਹਿਣੇ ਨੇ, ਚਾਹੇ ਉਹ ਜ਼ਿੰਦਗੀ ਦਾ ਹੋਵੇ, ਚਾਹੇ ਦਰਬਾਰ ਤੇ ਜਾਂਦਿਆਂ ਦਾ ਹੋਵੇ। ਵੈਸੇ ਇਹ ਸਫ਼ਰ ਤਾਂ ਦਰਬਾਰ ਤੇ ਜਾਂਦਿਆਂ ਦਾ ਸਫ਼ਰ ਤਾਂ ਮਹਾਰਾਣੀ ਹਮੇਸ਼ਾ ਚਲਾਈ ਰੱਖੇ ਜਦ ਤੱਕ ਸਾਹ ਨੇ। ਸੋ ਮੈਂ ਤੁਹਾਡੇ ਨਾਲ ਆਪਣੇ ਦਿਲ ਦੇ ਭਾਵ ਸ਼ੇਅਰ ਕਰਨਾ ਚਾਹੁੰਦਾ। ਦੇਖੋ, ਅੱਜ ਕੱਲ੍ਹ ਤੇ ਚਿੰਤਾਪੁਰਨੀ ਦਰਬਾਰ ਆਉਣਾ ਬਹੁਤ ਈਜ਼ੀ ਹੋ ਗਿਆ। ਲੋਕ ਅੱਜ ਕੱਲ੍ਹ ਹਰ ਘਰ ਦੇ ਵਿੱਚ ਗੱਡੀ ਹੈ, ਗੱਡੀ ਚੱਕਦੇ ਆ, ਚਲੋ ਚੱਲੀਏ। ਅੱਜ ਤੋਂ ਜਿੱਦਾਂ ਮੰਨ ਲਓ ਆਪਣੇ ਤਾਇਆ ਜੀ, ਚਾਚਾ ਜੀ ਦੇ ਤਾਇਆ, ਪਾਪਾ ਹੋਣਾਂ ਦੇ ਟਾਈਮ ਦੇ ਉੱਤੇ ਇੰਨੀਆਂ ਫੈਸਿਲਿਟੀਆਂ ਨਹੀਂ ਸੀਗੀਆਂ, ਫੈਸਿਲਿਟੀਆਂ ਸੀਗੀਆਂ ਬਟ ਇੰਨੀਆਂ ਨਹੀਂ ਸੀਗੀਆਂ, ਤੇ ਉਦੋਂ ਦਰਬਾਰ ਤੇ ਆਉਣਾ ਬਹੁਤ ਔਖਾ ਹੁੰਦਾ ਸੀਗਾ। ਤੇ ਕੁਛ ਆਪਾਂ ਨੂੰ ਅੱਜ ਕੱਲ੍ਹ ਲੋਕਾਂ ਦੀ ਜਿਹੜੀ ਮੈਂਟੈਲਿਟੀ ਹੈ, ਕੁਛ ਲੋਕਾਂ ਦੀ ਮੈਂਟੈਲਿਟੀ ਜਿਹੜੀ ਹੈ ਕਿ ਮਤਲਬ ਆਪਾਂ ਦਰਬਾਰ ਤੇ ਜਾ ਰਹੇ ਹਾਂ, ਲੋਕੀ ਅੱਜ ਕੱਲ੍ਹ ਨਾ ਘੁੰਮਣ ਦੇ ਪਰਪਸ ਲਈ ਜ਼ਿਆਦਾ ਜਾਂਦੇ ਆ, ਮੱਥਾ ਟੇਕਣ ਲਈ, ਕੁਛ ਦਰਬਾਰ ਤੋਂ ਆਪਣੀ ਝੋਲੀ ਭਰਾਉਣ ਲਈ ਘੱਟ ਜਾਂਦੇ ਨੇ। ਸੋ ਦਰਬਾਰ ਤੇ ਜਾਇਆ ਕਰੋ, ਉੱਥੋਂ ਕੁਛ ਮੰਗਣ ਜਾਇਆ ਕਰੋ, ਆਪਣੇ ਦਿਲ ਦੇ ਵਿੱਚ ਭਾਵ ਲੈ ਕੇ ਜਾਇਆ ਕਰੋ ਮਹਾਰਾਣੀ ਕੋਲੇ। ਬਹੁਤ ਕੁਝ ਦਿੰਦੀ ਹੈ ਮਹਾਰਾਣੀ, ਜੇ ਤੁਸੀਂ ਦਿਲੋਂ ਜਾਓ, ਆਪਣੇ ਮਨ ਦੇ ਭਾਵ ਸੱਚੇ ਲੈ ਕੇ ਜਾਓ। ਬਾਕੀ ਮਿੱਤਰੋ, ਮੇਰਾ ਤੇ ਇਹੀ ਕਹਿਣਾ ਹੈ ਕਿ ਤੁਸੀਂ ਜਿਹੜੇ ਵੀ ਦਰਬਾਰ ਤੇ ਜਾਓ, ਆਪਣੀ ਸ਼ਰਧਾ, ਆਪਣਾ ਭਰੋਸਾ, ਆਪਣਾ ਵਿਸ਼ਵਾਸ ਪੱਕਾ ਰੱਖ ਕੇ ਜਾਓ, ਉਸ ਦਰਬਾਰ ਤੋਂ ਕੁਝ ਮੰਗਣ ਜਾਓ। ਬਾਕੀ ਤੁਸੀਂ ਸਾਰੇ ਜਣੇ ਆਪ ਸਿਆਣੇ ਹੋ, ਮੈਂ ਤੇ ਇੰਨਾ ਸਿਆਣਾ ਹੈ ਨਹੀਂ। ਹਾਂਜੀ ਮਿੱਤਰੋ, ਤੇ ਹੁਣ ਅਸੀਂ ਚੌਹਾਲ ਪਹੁੰਚ ਚੁੱਕੇ ਹਾਂ। ਜੈ ਮਾਂ ਚਿੰਤਪੁਰਨੀ ਜੀ। ਰਸ਼ ਪੂਰਾ ਹੈ ਉੱਪਰ ਭਵਨ ਦੇ ਉੱਤੇ ਤੇ ਚੌਹਾਲ ਪਹੁੰਚ ਚੁੱਕੇ ਹਾਂ। ਇੱਥੋਂ ਦੀ ਜੇ ਰਸ਼ ਨਾ ਹੋਇਆ ਤੇ ਘੰਟਾ ਲੱਗੇਗਾ, ਜੇ ਰਸ਼ ਹੋਇਆ ਤੇ ਫਿਰ ਮਹਾਰਾਣੀ ਜਦੋਂ ਬੁਲਾਏਗੀ ਤਦੋਂ ਪਹੁੰਚਾਂਗੇ। ਚੌਹਾਲ ਦੇਖ ਸਕਦੇ ਹੋ ਤੁਸੀਂ ਕਿ ਇੱਥੋਂ ਹੀ ਰਸ਼ ਜਿਹੜਾ ਹੈ ਸ਼ੁਰੂ ਹੋ ਚੁੱਕਾ ਹੈ।
ਅੱਗੇ ਗੱਡੀਆਂ ਲੱਗੀਆਂ ਹੋਈਆਂ।
ਜੈਕਾਰਾ ਚਿੰਤਪੁਰਨੀ ਮਈਆ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਦਰਬਾਰ।
ਮਿੱਤਰੋ, ਮੰਗੋਵਾਲ ਪਹੁੰਚ ਚੁੱਕੇ ਹਾਂ ਪੰਜਾਬ ਤੇ। ਇਹ ਪੰਜਾਬ ਦਾ ਅਖੀਰਲਾ ਪਿੰਡ ਹੈ ਤੇ ਇੱਥੋਂ ਦੀ ਅੱਗੇ ਫਿਰ ਮੰਗੋਵਾਲ ਤੋਂ ਅੱਗੇ ਹਿਮਾਚਲ ਸ਼ੁਰੂ ਹੋ ਜਾਣਾ ਹੈ। ਪੰਜਾਬ ਤੇ ਇਹ ਹਿਮਾਚਲ ਦੀ ਇਹ ਹੱਦ ਹੈ।
ਇਹ ਚੈੱਕ ਪੋਸਟ ਹੈ ਇੱਥੇ। ਇਹ ਪੰਜਾਬ 'ਚ ਹੀ ਆਂਦੀ ਆ ਵਾਲੀ ਤੇ?
ਹਾਂ।
ਇਹ ਪੰਜਾਬ ਦੀ ਚੈੱਕ ਪੋਸਟ ਹੈ।
ਪੰਜਾਬ
ਪੰਜਾਬ ਬਾਉਂਡਰੀ ਐਂਡਸ। ਮਿੱਤਰੋ, ਅੱਗੇ ਆਉਣ ਵਾਲੀ ਹੈ 70 ਰੁਪਏ ਦੀ ਪਰਚੀ ਹਿਮਾਚਲ ਦੀ। और ये आ गई पर्ची 70 रुपये वाली। और देवभूमि हिमाचल में आपका स्वागत है, आपकी यात्रा मंगलमय हो। और ये आप रश देख सकते हो गाड़ियों का, और लाइटें ही लाइटें हैं, पैसा ही पैसा है। ਮਿੱਤਰੋ, 6 ਵੱਜ ਚੁੱਕੇ ਨੇ ਤੇ ਅਸੀਂ ਗਗਰੇਟ ਕ੍ਰੋਸ ਕਰ ਚੁੱਕੇ ਹਾਂ ਤੇ ਰਸ਼ ਵੀ ਕੰਟੀਨਿਊਸਲੀ ਚੱਲ ਰਿਹਾ ਨਾਲ ਨਾਲ। ਤੁਸੀਂ ਦੇਖ ਸਕਦੇ ਹੋ, ਜਿਹੜੀਆਂ ਉਧਰੋਂ ਦੀ ਗੱਡੀਆਂ ਆ ਰਹੀਆਂ, ਉਹ ਵੀ ਬਰਾਬਰ ਆ ਰਹੀਆਂ, ਇੱਧਰੋਂ ਜਾਣ ਵਾਲੀਆਂ ਤਾਂ ਚਲੋ ਜਾ ਹੀ ਰਹੀਆਂ ਨੇ। ਤੇ ਗਗਰੇਟ ਕ੍ਰੋਸ ਕਰਕੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਏਗਾ ਕਿ ਸ਼ਿਵਬਾੜੀ ਆਂਦਾ। ਸਾਰੇ ਜਾਣੇ ਭੋਲੇ ਬਾਬਾ ਦੇ ਦਰਸ਼ਨ ਕਰਕੇ ਜਾਇਆ ਕਰੋ ਸ਼ਿਵਬਾੜੀ। ਜੈ ਹੋ ਵੀਰ ਬਜਰੰਗੇ, ਹਰ ਹਰ ਮਹਾਦੇਵ, ਸ਼ਿਵਬਾੜੀ ਜੈ ਹੋ। ਤੇ ਮਿੱਤਰੋ, ਤੁਸੀਂ ਇੱਕ ਚੀਜ਼ ਇਹ ਵੀ ਧਿਆਨ ਰੱਖਣੀ ਹੈ, ਸ਼ਿਵਬਾੜੀ, ਗਗਰੇਟ ਸ਼ਿਵਬਾੜੀ ਟੱਪ ਕੇ ਤੇ ਜਿਹੜਾ ਅੱਗੇ ਹਾਈਵੇ ਚੱਲਦਾ ਪਿਆ, ਇਹਦੇ ਉੱਤੇ ਤੁਸੀਂ ਦਿਨੇ ਆਓ, ਰਾਤ ਨੂੰ ਨਹੀਂ, ਦਿਨੇ ਆਓ। ਤੇ ਤੁਸੀਂ ਇੱਕ ਚੀਜ਼ ਦਾ ਧਿਆਨ ਰੱਖਣਾ, ਆਪਣੀ ਗੱਡੀ ਕਿੰਨੇ ਦੀ ਲਿਮਿਟ ਆਉਂਦੀ ਹੈ ਇੱਥੇ?
55।
55। ਪਹਿਲਾਂ ਮੰਨ ਲਓ ਤੁਸੀਂ 50 ਦੀ ਲਿਮਿਟ ਮੰਨੋ, 55 ਦੀ ਨਾ ਮੰਨੋ। 55 ਤੋਂ ਉੱਪਰ ਤੁਸੀਂ ਗੱਡੀ ਨਾ ਚਲਾਓ, 50, 55 ਦੇ ਵਿੱਚ ਵਿੱਚ ਗੱਡੀ ਰੱਖੋ, ਕਿਉਂਕਿ ਇੱਥੇ ਜਿਹੜੇ ਉਹ ਕੈਮਰੇ ਵਾਲੇ ਚਲਾਨ ਹੁੰਦੇ ਨੇ ਸਪੀਡ ਵਾਲੇ, ਇੱਥੇ ਕੈਮਰੇ ਲੱਗੇ ਹੋਏ ਨੇ। ਇੱਥੋਂ ਦੀ ਤੁਸੀਂ ਮਤਲਬ ਸ਼ਿਵਬਾੜੀ ਟੱਪੋਗੇ ਨਾ, ਤੇ ਤੁਹਾਨੂੰ ਕੈਮਰੇ ਦਿਖਣਗੇ। ਆ ਦੇਖੋ, ਇੱਥੋਂ ਸਪੀਡ ਵਾਲੇ ਲੱਗੇ ਵੀ ਹੋਏ ਨੇ 50 55 ਵਾਲੇ। ਤੇ ਤੁਸੀਂ ਆਪਣੀ ਜਿਹੜੀ ਗੱਡੀ ਦੀ ਲਿਮਿਟ ਹੈ, ਉਹ 50 55 ਦੇ ਵਿੱਚ ਹੀ ਰੱਖਣੀ ਹੈ, ਚਿੰਤਪੁਰਨੀ ਜਾਂਦੇ ਹੋਏ ਸ਼ਿਵਬਾੜੀ ਕ੍ਰੋਸ ਕਰਕੇ। ਤੁਹਾਨੂੰ ਦਿਖਾਨਾ ਮੈਂ ਕੈਮਰੇ। ਆਹ ਦੇਖੋ ਪੰਪ, ਜੀਓ ਦੇ ਪੰਪ ਤੋਂ ਅੱਗੇ ਨਾਲ ਹੀ ਇਹ ਸਪੀਡੋ ਵਾਲਾ ਖੰਭਾ ਲੱਗਾ ਹੋਇਆ। ਉਧਰੋਂ ਆਂਦੇ ਹੋਏ ਵੀ ਇੱਥੇ ਹੀ ਆਂਦਾ ਆ ਤੇ ਇਧਰੋਂ ਜਾਂਦੇ ਹੋਏ ਵੀ ਇੱਥੋਂ ਹੀ ਆਣਾ ਹੈ। ਸੋ ਧਿਆਨ ਨਾਲ ਜਾਇਓ ਸਾਰੇ ਜਣੇ, ਸਪੀਡ ਆਪਣੀ ਗੱਡੀ ਦੀ 50 55 ਦੇ ਵਿੱਚ ਹੀ ਰੱਖੋ, ਚਲਾਨ ਤੋਂ ਬਚੋ।
ਤੇ ਮਿੱਤਰੋ, ਜੇ ਤੁਹਾਨੂੰ ਮਤਲਬ ਨਾ ਚੇਤਾ ਰਵੇ, ਤੁਹਾਡਾ ਜੇ ਚਲਾਨ ਹੋ ਜਾਵੇ ਸਪੀਡ ਵਾਲਾ, ਤਾਂ ਫਿਰ ਤੁਸੀਂ ਉਸ ਤੋਂ ਬਾਅਦ ਆਹ ਪੁੱਲ ਟੱਪ ਕੇ ਇੱਥੇ ਬਾਬਾ ਜੀ ਆਉਂਦੇ ਨੇ ਚਾਹ ਪਕੌੜਿਆਂ ਵਾਲੇ, ਤੁਸੀਂ ਆਰਾਮ ਨਾਲ ਆਪਣੇ ਚਾਹ ਪਕੌੜੇ ਖਾਓ ਤੇ ਚਲਾਨ ਦਾ ਦੁੱਖ ਭੁਲਾਓ ਆਪਣਾ, ਚਿੱਲ ਮਾਰੋ ਇੱਥੇ। ਇਹਨੂੰ ਇਗਨੋਰ ਕਰੋ ਠੇਕਾ ਸ਼ਰਾਬ ਦੇ ਨੂੰ, ਅੱਗੇ ਆਣਾ ਹਾਲੇ ਬਾਬੇ ਦਾ ਢਾਬਾ, ਬਾਬੇ ਦਾ ਢਾਬਾ ਨਹੀਂ ਸੌਰੀ, ਬਾਬਾ ਪਕੌੜਿਆਂ ਵਾਲਾ ਨਾ, ਬਾਬਾ ਜੀ ਪਕੌੜੇ ਵਾਲੇ।
ਹਾਂ, ਹਾਲੇ ਨਹੀਂ ਆਣਾ।
ਇਹ ਮਿੱਤਰੋ ਤੁਸੀਂ ਇਹ ਦੇਖ ਸਕਦੇ ਹੋ ਰਸ਼ ਇੱਥੇ ਕੰਟੀਨਿਊਸਲੀ ਰਹਿੰਦਾ ਆ, ਚਾਹੇ ਤੁਸੀਂ ਦਿਨੇ ਆਓ ਚਾਹੇ ਤੁਸੀਂ ਰਾਤ ਨੂੰ ਆਓ। ਇਹ ਨੇ ਪਕੌੜੇ ਵਾਲੇ ਭਾਈ ਸਾਹਿਬ ਆਪਣੇ। ਅਸੀਂ ਨਹੀਂ ਰੁਕਣਾ ਕਿਉਂਕਿ ਅਸੀਂ ਲੇਟ ਹੋ ਚੁੱਕੇ ਹਾਂ ਪਹਿਲੇ ਹੀ। ਮੁਬਾਰਕਪੁਰ ਚੌਂਕ ਪਹੁੰਚ ਚੁੱਕੇ ਹਾਂ ਮਿੱਤਰੋ, ਤੁਹਾਨੂੰ ਦਿਖਾਨਾ ਮੈਂ ਮੁਬਾਰਕਪੁਰ ਚੌਂਕ। ਇਹ ਹੈ ਜੀ ਮੁਬਾਰਕਪੁਰ ਚੌਂਕ।
ਹਿਮਾਚਲ ਪੁਲਿਸ ਬਾਰੇ ਫੇਮਸ।
ਹਿਮਾਚਲ ਪੁਲਿਸ ਪੂਰੀ ਤੈਨਾਤ ਹੈ ਕਿਉਂਕਿ ਅੱਜ ਐਤਵਾਰ ਹੈ।
ਸੀਟ ਬੈਲਟ ਲਗਾ।
ਸੀਟ ਬੈਲਟ ਲਗਾਓ। ਮਾਤਾ ਸ਼੍ਰੀ ਚਿੰਤਪੁਰਨੀ ਜੀ ਦਵਾਰ ਸੰਚਲਿਤ ਲੰਗਰ ਅਟੂਟ। ਮਿੱਤਰੋ ਇੱਕ ਗੱਲ ਹੋਰ, ਤੁਸੀਂ ਸਾਰੇ ਜਾਣੇ ਹਿਮਾਚਲ ਦੇ ਵਿੱਚ ਆ ਕੇ ਟ੍ਰੈਫਿਕ ਨਿਯਮਾਂ ਦਾ ਪੂਰੀ ਪਾਲਣਾ ਕਰਿਆ ਕਰੋ, ਕਿਉਂਕਿ ਇੱਥੇ ਹਾਂ
ਵੀਰ ਜੀ, ਵੀਰ ਜੀ, ਵੀਰ ਜੀ, ਇੱਕ ਗੱਲ ਹੋਰ, ਸੀਟ ਬੈਲਟ ਦਾ ਚਲਾਨ ਇੱਥੇ 5000 ਰੁਪਏ ਦਾ, ਤੇ ਤੁਹਾਨੂੰ ਵੀ ਰਿਕੁਐਸਟ ਹੈ ਪਹਿਲਾਂ ਤੁਸੀਂ ਲਾ ਲਓ।
ਕੀ ਹੋ ਗਿਆ? ਉਹ ਤੇਰਾ ਭਲਾ ਜੇ ਮੈਂ ਆਪਣੀ ਹੀ ਲਾਈ। ਓਏ ਓਏ ਹੋਏ ਮਿੱਤਰੋ, ਚਲੋ ਕੋਈ ਗੱਲ ਨਹੀਂ, ਜੈ ਮਾਤਾ ਦੀ, ਆਪਣਾ ਤੇ ਬਚਾਅ ਹੋ ਗਿਆ, ਲੰਘ ਗਏ ਮੁਬਾਰਕਪੁਰ ਚੌਂਕ ਦੇ। ਮਿੱਤਰੋ ਅਸੀਂ ਭਰਵਈ ਪਹੁੰਚ ਚੁੱਕੇ ਹਾਂ, ਤੁਸੀਂ ਦੇਖ ਸਕਦੇ ਹੋ। ਜੈਕਾਰਾ ਚਿੰਤਪੁਰਨੀ ਮਈਆ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਬੋਲ ਸਾਚੇ ਦਰਬਾਰ ਕੀ ਜੈ।
ਚੱਲਦੇ ਹਾਂ ਮੰਦਰ, ਦੇਖਦੇ ਹਾਂ ਭਵਨ ਤੇ ਕਿੰਨਾ ਕੁ ਰਸ਼ ਹੈ। ਟਾਈਮ ਹੋ ਚੁੱਕਿਆ ਹੈ 6:34। ਮਿੱਤਰੋ ਤੁਸੀਂ ਜਦੋਂ ਵੀ ਚਿੰਤਪੁਰਨੀ ਦਰਬਾਰ ਆਓ, ਵੈਸੇ ਤੁਹਾਨੂੰ ਪਤਾ ਹੀ ਹੋਣਾ ਆ, ਤੁਹਾਨੂੰ ਪਰਚੀ ਦਾ ਤਾਂ ਪਤਾ ਹੀ ਹੋਣਾ ਕਿ ਇੱਧਰੋਂ ਮਿਲਦੀ ਹੈਗੀ ਹੈ, ਬਟ ਆਹ ਦੋ ਰਸਤੇ ਨੇ ਇੱਥੋਂ ਦੀ, ਇੱਕ ਆ ਜਾਂਦਾ ਸਿੱਧਾ ਚਿੰਤਪੁਰਨੀ ਦਰਬਾਰ ਦੇ ਉੱਪਰ ਤੇ ਇੱਕ ਆ ਸਾਗਰ ਰਤਨਾ ਵਾਲੀ ਨੀਚੇ ਉਤਰਦੀ ਹੈ। ਅਗਰ ਤੁਹਾਨੂੰ ਮਤਲਬ ਪਾਰਕਿੰਗ ਚੋਂ ਪੈਸੇ ਬਚਾਣੇ ਤੁਸੀਂ ਤਾਂ
ਉੱਪਰ ਤੱਕ ਗੱਡੀ, ਉੱਪਰ ਤੱਕ।
ਸ਼ੋਰਟਕਟ ਰਸਤਾ ਤਾਂ ਨਹੀਂ ਹੈਗਾ। ਵੈਸੇ ਇੱਦਾਂ ਹੈ ਕਿ ਅਗਰ ਤੁਸੀਂ ਆਪਣੀ ਫੈਮਿਲੀ ਨਾਲ ਆ ਰਹੇ ਹੋ ਹਨਾ, ਤਾਂ ਗੱਡੀ ਜਿਹੜੀ ਹੈ ਤੁਹਾਡੀ ਉੱਪਰ ਤੱਕ ਜਾ ਸਕਦੀ ਹੈ, ਮਤਲਬ ਭਵਨ ਦੀ ਬਿਲਕੁਲ ਬੈਕ ਸਾਈਡ ਤੇ। ਸਿਰਫ ਤੁਹਾਨੂੰ ਵੱਧ ਤੋਂ ਵੱਧ 10-15 ਪੌੜੀਆਂ ਹੀ ਨੇ ਬਸ, 10 ਤੋਂ 15 ਪੌੜੀਆਂ ਹੀ ਤੁਸੀਂ ਚੜ੍ਹਨੀਆਂ ਨੇ।
ਹਾਂ,
ਤਾਂ ਮੇਰੇ ਹਿਸਾਬ ਨਾਲ ਇਹ ਵੱਧ ਤੋਂ ਵੱਧ 3 ਜਾਂ 4 ਕਿਲੋਮੀਟਰ ਦਾ ਰਸਤਾ ਸਾਰਾ, ਤਾਂ ਤੁਸੀਂ 3 ਤੋਂ 4 ਕਿਲੋਮੀਟਰ ਦਾ ਰਸਤਾ ਤੈਅ ਕਰਕੇ ਬਿਲਕੁਲ ਦਰਬਾਰ ਦੇ ਨੇੜੇ ਆਪਣੀ ਗੱਡੀ ਲਾ ਸਕਦੇ ਹੋ। ਨਾਲੇ ਤੁਸੀਂ ਆਪਣਾ ਆਰਾਮ ਨਾਲ ਮੱਥਾ ਟੇਕ ਕੇ ਨੀਚੇ ਆਓ, ਇੱਧਰੋਂ ਗੱਡੀ ਲੈ ਕੇ ਫਿਰ ਵਾਪਸ ਇੱਧਰੋਂ ਹੀ ਆ ਜਾਓ। ਰਾਹ ਬਿਲਕੁਲ ਸੇਫ ਹੈ, ਤੁਸੀਂ ਦੇਖ ਹੀ ਸਕਦੇ ਹੋ।
ਓਏ।
ਇੱਥੇ ਮਿੱਤਰੋ ਤੁਸੀਂ ਆਪਣੀ ਗੱਡੀ ਲਾ ਕੇ ਤੇ ਆਹ ਪੌੜੀਆਂ ਨੇ ਉੱਪਰ, ਵੱਧ ਤੋਂ ਵੱਧ 20-25 ਪੌੜੀਆਂ ਹੋਣੀਆਂ ਨੇ। ਤੇ ਉਹ ਉੱਪਰ ਜਿੱਥੇ ਤੁਹਾਨੂੰ ਲਾਈਟਾਂ ਦਿਖਦੀਆਂ ਪਈਆਂ ਜਿੱਥੇ, ਤੇ ਉਹ ਮਹਾਰਾਣੀ ਦਾ ਦਰਬਾਰ ਹੈ। ਠੀਕ ਹੈ, ਅਸੀਂ ਵੀ ਪਹੁੰਚ ਚੁੱਕੇ ਹਾਂ, ਚੱਲਦੇ ਹਾਂ ਉੱਪਰ ਦਰਸ਼ਨ ਕਰਨ। ਜੈ ਮਾਤਾ ਦੀ, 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 ਜੈ ਮਾਤਾ ਦੀ।
ਉਹ ਟੇਕ ਲਾ।
ਮਿੱਤਰੋ, ਮੱਥਾ ਟੇਕ ਲਿਆ ਅਸੀਂ, 7:50 ਹੋ ਗਏ। 7:50 ਤੇ ਆਪਾਂ ਚੱਲੇ ਹਾਂ। ਬਹੁਤ ਖੁੱਲੇ ਦਰਸ਼ਨ ਹੋਏ। ਭਾਜੀ, ਦਰਸ਼ਨ ਕਿੱਦਾਂ ਦੇ ਹੋਏ?
ਬਹੁਤ ਮਜ਼ੇਦਾਰ, ਬਹੁਤ ਖੁੱਲੇ ਡੁੱਲੇ ਦਰਸ਼ਨ ਮਹਾਰਾਣੀ ਦੇ।
ਬਹੁਤ ਖੁੱਲੇ ਦਰਸ਼ਨ ਹੋਏ। ਤੋ 7:50 ਹੋਏ ਆ ਹਲੇ ਤੇ ਦੇਖਦੇ ਹਾਂ ਆਪਾਂ ਕਿੰਨੇ ਵਜੇ ਲੁਧਿਆਣੇ ਪਹੁੰਚਦੇ ਹਾਂ। ਆਪਾਂ ਰੁਕਣਾ ਵੀ ਹੈ ਨਾ ਕੁਝ ਖਾਣਾ, ਚਾਹ ਪੀਣ ਵਾਸਤੇ ਰੁਕਾਂਗੇ ਕਿਤੇ,
ਰੋਟੀ।
ਰੋਟੀ ਖਾਣ ਵਾਸਤੇ। ਠੀਕ ਹੈ ਮਿੱਤਰੋ, ਮਿਲਦੇ ਹਾਂ ਕਿਤੇ, ਰੁਕਦੇ ਹਾਂ ਤੇ ਫਿਰ ਦੁਬਾਰਾ ਮਿਲਦੇ ਹਾਂ। ਮਿੱਤਰੋ, ਅੱਜ ਆਪਣੇ ਨਾਲ ਇੱਕ ਕਲੋਲ ਹੋਣ ਲੱਗੀ ਸੀਗੀ, ਬਚਾਅ ਹੋ ਗਿਆ, ਪਰ ਮਹਾਰਾਣੀ ਦੀ ਕਿਰਪਾ ਰਹੀ।
ਵੀਰ ਜੀ, ਤੁਹਾਨੂੰ ਯਾਦ ਹੋਣਾ ਪਿਛਲੇ ਸਾਲ 23/11/2024 ਨੂੰ ਅਸੀਂ ਚਿੰਤਪੁਰਨੀ ਸੀਗੇ।
ਬਿਲਕੁਲ।
ਤੇ ਆਪਾਂ ਪੋਲਿਊਸ਼ਨ ਦਾ ਚਲਾਨ ਕਟਾਇਆ ਸੀਗਾ। ਠੀਕ ਹੈ ਜੀ, 23/11 ਵਾਲਾ ਜਦੋਂ ਆਪਾਂ ਕਰਾਇਆ ਸੀ 2024 ਚ, ਉਹ 22/11/2025 ਤੱਕ ਵੈਲਿਡ ਸੀ। ਅੱਜ ਹੈਗੀ ਫੇਰ 23/11। ਮਹਾਰਾਣੀ ਦੀ ਕਿਰਪਾ ਦੇ ਨਾਲ ਪੂਰੇ ਸਾਲ ਬਾਅਦ ਵੀ ਉੱਥੇ ਹੀ ਹੈ, ਪਰ ਅੱਜ ਵੀ ਪੋਲਿਊਸ਼ਨ ਐਕਸਪਾਇਰ ਸੀਗਾ, ਪਰ ਮਹਾਰਾਣੀ ਨੇ ਅੱਜ ਚਲਾਨ ਨਹੀਂ ਹੋਣ ਦਿੱਤਾ।
ਖੜੇ ਵੀ ਇੱਥੇ ਹੀ ਆ, ਹੁਣੇ ਕਰਾਇਆ ਹਾਲੇ।
ਹੁਣੇ ਹੀ ਕਰਾਇਆ, ਉਸੇ ਜਗ੍ਹਾ ਤੋਂ ਕਰਾ ਲਿਆ, ਮੈਂ ਕਿਹਾ ਕਰਾ ਲਓ।
ਉਹ ਮੇਰਾ ਸਮਾਨ ਰਹਿ ਗਿਆ। ਚਲੀਏ ਫਿਰ, ਮੁਬਾਰਕਪੁਰ ਪਹੁੰਚ ਗਏ ਆਪਾਂ ਮਿੱਤਰੋ। ਬਸ ਚੱਲਦੇ ਹਾਂ ਹੁਣ ਫਿਰ ਲੁਧਿਆਣੇ ਵੱਲ ਨੂੰ। ਮਿਲਦੇ ਹਾਂ, ਰੁਕ ਕੇ ਮਿਲਦੇ ਕਿਤੇ। ਮਿੱਤਰੋ, ਅਸੀਂ ਬਾਬੇ ਦੇ ਢਾਬੇ ਤੋਂ ਰੋਟੀ ਖਾ ਲਈ ਹੈ, ਠੀਕ ਹੈ, ਹੁਣ ਅਸੀਂ ਨਿਕਲ ਰਹੇ ਹਾਂ ਘਰ ਨੂੰ। ਬਾਏ।